ਤੁਸੀਂ ਦੇਖ ਰਹੇ ਹੋ Gram Panchayat sattowali ਦਾ YouTube channel 143। ਇਹ ਦਰਬਾਰ ਬਾਬਾ ਝੰਡੇ ਸ਼ਾਹ ਦੀ ਜਗ੍ਹਾ ਹੈ, ਜਿੱਥੇ ਕਿ 24 ਜੂਨ 2025 ਨੂੰ ਸਲਾਨਾ ਮੇਲਾ ਆ ਰਿਹਾ ਹੈ। ਸਰਪੰਚ Gram Panchayat sattowali ਅਤੇ ਨੌਜਵਾਨ ਸਭਾ ਪਿੰਡ sattowali ਵੱਲੋਂ ਇਸ ਜਗ੍ਹਾ ਦੀ ਸਾਫ਼ ਸਫਾਈ ਦਾ ਕੰਮ ਕੀਤਾ ਜਾ ਰਿਹਾ ਹੈ, ਜਿੱਥੇ Gram Panchayat sattowali ਦੇ ਸਹਿਯੋਗ ਦੇ ਨਾਲ ਇਸ ਜਗ੍ਹਾ ਦੇ ਉੱਤੇ ਲਗਭਗ 6000 ਇੰਟਰਲੋਕ ਇੱਟਾਂ ਲਗਾ ਕੇ ਇਸ ਜਗ੍ਹਾ ਨੂੰ ਸਾਫ਼ ਸੁਥਰਾ ਕੀਤਾ ਗਿਆ ਹੈ ਤੇ ਇਸ ਜਗ੍ਹਾ ਦੀ ਸਾਫ਼ ਸਫਾਈ ਕੀਤੀ ਗਈ ਹੈ। ਸੋ ਆਓ ਦੇਖਦੇ ਹਾਂ ਇਸ ਜਗ੍ਹਾ ਦੇ ਵਿੱਚ ਹੋਏ ਕੰਮ ਦੀਆਂ ਕੁਝ ਤਸਵੀਰਾਂ ਜੀ।